ਹੈਲੋ ਐਵਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਭਾਸ਼ਾ ਤੇ ਉਪਭਾਸ਼ਾ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਡੋਗਰੀ ਨੂੰ ਕਿਸ ਭਾਸ਼ਾ ਦਾ ਦਰਜਾ ਪ੍ਰਾਪਤ ਹੈ? ਰਾਸ਼ਟਰੀ ਭਾਸ਼ਾ ਦਾ। ਪੰਜਾਬ ਵਿੱਚ ਕੌਣ ਅੱਜ ਵੀ ਗੁਪਤ ਭਾਸ਼ਾ ਬੋਲਦੇ ਹਨ? ਨਿਹੰਗ। ਕਰਿਓਲ ਤੋਂ ਕੀ ਭਾਵ ਹੈ? ਪਿਜਨ ਤੋਂ ਬਣੀ ਸਥਾਨਕ ਭਾਸ਼ਾ। ਭਾਸ਼ਾ ਕਿੱਥੋਂ ਗ੍ਰਹਿਣ ਕੀਤੀ ਜਾਂਦੀ ਹੈ? ਸਮਾਜ ਵਿੱਚੋਂ। ਭਾਸ਼ਾ ਦੀ ਕਿਹੜੀ ਵੰਨਗੀ ਅਸੱਭਿਅਕ ਹੁੰਦੀ ਹੈ? ਅਪਭਾਸ਼ਾ ਜਾਂ ਸਲੈਂਗ। ਭਾਰਤੀ ਯੂਰਪੀ ਪਰਿਵਾਰ ਦੀ ਸ਼ਾਖਾ ਕਿਹੜੀ ਹੈ? ਦਰਾਵੜੀ ਭਾਸ਼ਾ ਪਰਿਵਾਰ। ਇਲਾਕੇ ਦੇ ਆਧਾਰ 'ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਉਪਭਾਸ਼ਾ। ਦੁਆਬੀ ਕਿਹੜੇ ਇਲਾਕੇ ਵਿੱਚ ਬੋਲੀ ਜਾਂਦੀ ਹੈ? ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂਸ਼ਹਿਰ। ਡੋਗਰੀ ਕਿੱਥੇ-ਕਿੱਥੇ ਬੋਲੀ ਜਾਂਦੀ ਹੈ? ਜੰਮੂ ਤੇ ਕਾਂਗੜਾ ਵਿੱਚ। ਪੰਜਾਬ ਦੀ ਸਰਬ ਸਾਂਝੀ ਭਾਸ਼ਾ ਨੂੰ ਕੀ ਕਹਿੰਦੇ ਹਨ? ਮਾਝੀ। ਡੇਰਾ ਗਾਜ਼ੀ ਖਾਂ ਵਿੱਚ ਕਿਹੜੀ ਬੋਲੀ ਬੋਲੀ ਜਾਂਦੀ ਹੈ? ਮੁਲਤਾਨੀ। ਭਾਸ਼ਾ ਦੀ ਬੁਨਿਆਦੀ ਇਕਾਈ ਕੀ ਹੈ? ਧੁਨੀ। ਪੰਜਾਬ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਬੋਲੀ ਕਿਹੜੀ ਹੈ? ਮਲਵਈ। ਪੰਜਾਬ ਵਿੱਚ Punjabi ਭਾਸ਼ਾ ਨੂੰ ਕਦੋਂ ਲਾਜ਼ਮੀ ਬਣਾਇਆ ਗਿਆ ਹੈ? 1966 ਵਿੱਚ। ਗੁਰਮੁਖੀ ਲਿਪੀ ਦੀ ਸ਼ੁਰੂਆਤ ਕਿਸ ਦੁਆਰਾ ਕੀਤੀ ਗਈ? ਸ੍ਰੀ ਗੁਰੂ ਅੰਗਦ ਜੀ ਦੁਆਰਾ। ਪਿਜਨ ਕੀ ਹੈ? ਕੰਮ ਚਲਾਊ ਭਾਸ਼ਾ। ਪਿਓ ਨੂੰ ਪੇ ਕਿਸ ਭਾਸ਼ਾ ਵਿੱਚ ਬੋਲਦੇ ਹਨ? ਦੁਆਬੀ ਭਾਸ਼ਾ ਵਿੱਚ। ਭਾਸ਼ਾਈ ਵਖਰੇਵੇਂ ਅਨੁਸਾਰ ਕਿਸੇ ਕੰਮ, ਖੇਤਰ ਜਾਂ ਕਿੱਤੇ ਨਾਲ ਸੰਬੰਧਿਤ ਕਿਹੜੀ ਭਾਸ਼ਾ ਹੁੰਦੀ ਹੈ? ਰਜਿਸਟਰ ਭਾਸ਼ਾ। ਤੈਂਕੂ ਮੈਂਕੂ ਕਿਸ ਭਾਸ਼ਾ ਦੇ ਸ਼ਬਦ ਹਨ? ਮੁਲਤਾਨੀ। ਕਿਹੜੀ ਭਾਸ਼ਾ ਵਿਆਕਰਣਿਕ ਨਿਯਮਾਂ ਤੋਂ ਮੁਕਤ ਹੁੰਦੀ ਹੈ? ਮਾਂ ਬੋਲੀ ਤੇ ਮੌਖਿਕ ਭਾਸ਼ਾ। ਗੈਲ ਗੈਲ ਆਜੋ ਕਿਸ ਭਾਸ਼ਾ ਦੇ ਸ਼ਬਦ ਹਨ? ਪੁਆਧੀ। Punjabi ਭਾਸ਼ਾ ਕਿਸ ਭਾਸ਼ਾ ਤੋਂ ਆਈ ਹੈ? ਸ਼ੌਰਸੈਨੀ ਤੋਂ। ਆਥਣ ਵੇਲਾ ਕਿਸ ਭਾਸ਼ਾ ਦੇ ਸ਼ਬਦ ਹਨ? ਮਲਵਈ। ਲਿਪੀ ਚਿੰਨ੍ਹਾਂ ਨੂੰ ਵਿਅਕਤ ਕਰਨ ਨੂੰ ਕੀ ਕਹਿੰਦੇ ਹਨ? ਆਰਥੋਗ੍ਰਾਫੀ। ਕਿਹੜਾ ਗੁਣ Punjabi ਭਾਸ਼ਾ ਨੂੰ ਦੂਜੀਆਂ ਭਾਸ਼ਾਵਾਂ ਤੋਂ ਵੱਖ ਕਰਦਾ ਹੈ? ਸੁਰਾਤਮਕਤਾ। ਪੋਠੋਹਾਰ ਦਾ ਇਲਾਕਾ ਕਿਹੜਾ ਹੈ? ਜੇਹਲਮ, ਰਾਵਲਪਿੰਡੀ ਤੇ ਕੈਮਲਪੁਰ। Punjabi ਭਾਸ਼ਾ ਦਾ ਜਨਮ ਸਰੋਤ ਕੀ ਹੈ? ਸੰਸਕ੍ਰਿਤ। ਜਿਹੜੀ ਭਾਸ਼ਾ ਵੱਖ-ਵੱਖ ਦੇਸ਼ਾਂ ਦੇ ਲੋਕਾਂ ਨੂੰ ਆਪਸ ਵਿੱਚ ਜੋੜਨ ਦਾ ਕਾਰਜ ਕਰਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਅੰਤਰਰਾਸ਼ਟਰੀ ਭਾਸ਼ਾ। ਬੋਲੀ ਨੂੰ ਲਿਖਦੇ ਸਮੇਂ ਜਿਨ੍ਹਾਂ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਲਿਪੀ। ਅੰਮ੍ਰਿਤਸਰ, ਗੁਰਦਾਸਪੁਰ ਅਤੇ ਤਰਨਤਾਰਨ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਮਾਝੀ। Punjabi ਦੀ ਕਿਸ ਉਪਭਾਸ਼ਾ ਵਿੱਚ ਪੰਜ ਨਾਸਕੀ ਵਿਅੰਜਨ ਮੌਜੂਦ ਹਨ? ਮਾਝੀ ਵਿੱਚ।
ਸਤਲੁਜ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਬੋਲੀ ਜਾਣ ਵਾਲੀ ਭਾਸ਼ਾ ਕਿਹੜੀ ਹੈ? ਦੁਆਬੀ। ਜ਼ਿਲ੍ਹਾ ਕਪੂਰਥਲਾ ਵਿੱਚ ਮੁੱਖ ਰੂਪ ਵਿੱਚ Punjabi ਦੀ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਦੁਆਬੀ। ਪੰਜਾਬ ਵਿੱਚ ਮੁੱਖ ਰੂਪ ਵਿੱਚ ਅਖਬਾਰਾਂ, ਰੇਡੀਓ, ਟੈਲੀਵਿਜ਼ਨ ਅਤੇ ਪਾਠ ਪੁਸਤਕਾਂ ਵਿੱਚ Punjabi ਦੀ ਕਿਹੜੀ ਭਾਸ਼ਾ ਵੰਨਗੀ ਦਾ ਪ੍ਰਯੋਗ ਹੁੰਦਾ ਹੈ? ਟਕਸਾਲੀ ਭਾਸ਼ਾ ਦਾ। ਹਮੇ, ਥਮੇ, ਥਾਰੇ, ਥਾਨੂੰ ਪੜਨਾਂਵ ਕਿਹੜੀ ਉਪਭਾਸ਼ਾ ਵਿੱਚ ਵਰਤੇ ਜਾਂਦੇ ਹਨ? ਪੁਆਧੀ। Punjabi ਭਾਸ਼ਾ ਦਾ ਪਹਿਲਾ ਅਖਬਾਰ ਕਿਹੜਾ ਹੈ? ਖਾਲਸਾ ਅਖਬਾਰ। ਕਰਿਓਲ ਭਾਸ਼ਾ ਰੂਪ ਕਦੋਂ ਹੋਂਦ ਵਿੱਚ ਆਉਂਦਾ ਹੈ? ਜਦੋਂ ਪਿਜਨ ਭਾਸ਼ਾ ਕਿਸੇ ਭਾਸ਼ਾਈ ਸਮੂਹ ਦੀ ਮਾਤ ਭਾਸ਼ਾ ਬਣ ਜਾਂਦੀ ਹੈ। ਗਾਲੀ ਗਲੋਚ ਵਾਲੀ ਭਾਸ਼ਾ ਨੂੰ ਕਿਸ ਭਾਸ਼ਾ ਵੰਨਗੀ ਅਧੀਨ ਰੱਖਿਆ ਜਾਂਦਾ ਹੈ? ਅਪਭਾਸ਼ਾ। ਮੈਡੀਕਲ, ਕੰਪਿਊਟਰ ਆਦਿ ਖੇਤਰਾਂ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਦੀ ਵੰਨਗੀ ਕਿਹੜੀ ਹੈ? ਜਾਰਗਨ। ਪਾਕਿਸਤਾਨੀ ਪੰਜਾਬ ਦੀਆਂ ਉਪਬੋਲੀਆਂ ਕਿਹੜੀਆਂ ਹਨ? ਲਹਿੰਦੀ, ਪੋਠੋਹਾਰੀ, ਬਾਰੀ, ਹਿੰਦਕੋ, ਮੁਲਤਾਨੀ ਤੇ ਝਾਂਗੀ। ਧੰਨਵਾਦ ਜੀ। ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ। ਨੋਟਸ ਦਾ PDF ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।